ਹਾਂ ਹਾਂ ਓਏ।
ਆ ਕੀ ਕਰ ਖੇੜੇ ਓਏ, ਆ ਕੀ ਕਰ ਖਿਆ ਤਾ ਭੈਣ ਦਾ ਘਰ ਫੂਕੇਗਾ ਇਹਨੂੰ ਭਜਾਈ।
ਆ ਬੇਦੇ ਬੇੜਾ ਤੇਰਾ ਘਰ ਫੂਕੇਗਾ ਤੂੰ ਹੈ?
ਮੈਂ ਆ ਕੀ ਕਰਤਾ?
ਸੁੱਖੀ ਸਾਂਦੀ ਕਿਉਂ ਫੂਕਦਾ ਹੈ ਓਏ?
ਕਿਉਂ ਮਕਲਾਬਾ ਹੈ? ਮੈਂ ਮੁਰੱਬੇ ਦਾ ਮਾਲਕ, ਮੈਂ 20 ਰੁਪਈਏ ਦੇ ਪੂਰੇ ਪਿੱਛੇ ਹੋ ਹੂੰ ਹੈ। ਸਾਰੇ ਪਰਿਵਾਰ ਨੇ ਪਵਾ ਕੇ ਤੂੰ ਮੈਂ ਤੁਸੀਂ ਐ ਮੱਛਰੇ ਫਿਰਦੇ ਹੋ।
ਅਸੀਂ ਕੀ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ?
ਤੜਕੇ ਕੀ ਗੱਲ ਹੋਈ ਤੀ ਓਏ? ਓਏ ਕੀ ਗੱਲ ਹੋਈ ਤੀ ਤੜਕੇ ਜਦੋਂ ਮੈਂ ਨਹਾਉਂਦਾ ਤੀ?
ਫਿਰ ਮੈਂ ਹੁਣ ਉਹਨਾਂ ਨੂੰ ਕਹਿੰਦਾ ਸੋਹਣਾ ਲੱਗਦਾ ਵੀ ਤੈਨੂੰ ਆਹ ਕੁਛ ਪਾਓ, ਜਿਹੜਾ ਜਿਹੜਾ ਕੁਛ ਅਗਲੇ ਨੇ ਲਿਆਤਾ ਪਾਤਾ ਯਾਰ।
ਕਹਿੰਦਾ ਕੜਾ ਪਵਾਉ। ਤੇ ਤੇ ਕਹਿੰਦਾ ਬਾਬਲ ਨੂੰ ਕੜਾ ਪਵਾਉ, ਕੜਾ ਢੇਡੇ ਪਾਤਾ।
ਫਿਰ ਜਿਹੜਾ ਬਾਬਲਾ ਉਸ ਨੂੰ ਪਾਉ, ਤੂੰ ਢੇਕਾ ਲੱਗਦਾ ਯਾਰ।
ਹਾਂ,
ਹਾਂ,
ਮੈਨੂੰ ਇੱਕ ਦੱਸ ਯਾਰ, ਤੂੰ ਕੰਬਲ ਕਿ ਤੈਨੂੰ ਕੰਬਲ ਦੇਦਾ, ਕਿਉਂ ਫੂਕਦਾ ਕੰਬਲ?
ਕਿਉਂ ਮੈਂ ਕੰਬਲਾਂ ਜੋਗਰਾਂ?
ਉਹ ਫਾਗੜਾ ਦਾ ਤਿਮਰੇ ਯਾਰਾ।
ਓਏ ਇਹ ਜੀ ਤਾਂ ਖੇਤ ਕੁੱਤੀ ਚੂਈ ਹੋਵੇ, ਮੈਂ ਉੱਥੇ ਨਹੀਂ ਕੰਬਲ ਪਾਉਂਦਾ।
ਹਾਂ
ਤੁਸੀਂ ਮੈਂ ਇਹਦੇ ਜੋਗਣਾ ਬਾਬਲ ਤੇਰੇ।
ਮੈਨੂੰ ਇੱਕ ਦੱਸ, ਤੇਰੀ ਤੀਵੀਂ ਨੂੰ ਤੇਰੇ ਕਾਂਟੇ ਪਾ ਕੇ ਨਹੀਂ ਗਏ
ਆ ਜਿਹੇ ਇਹਨੂੰ ਪਾਤੇ ਤੈਨੂੰ ਪਾਤੇ
ਹੈ?
ਆ ਟਲੀ ਮਾਰ ਕੇ ਤਾਂ ਕਾਂਟੇ ਪਾਤੇ।
ਮੇਰਾ ਤਾਂ ਇਹਦੇ ਨਾਲ ਕੋਈ ਤਲਕਾਤ ਹੀ ਨਹੀਂ।
ਕਿਉਂ?
ਲੈ ਕਿਉਂ ਨਹੀਂ ਹੈਗਾ ਭਾਈ?
ਹਾਂ,
ਹਾਂ
ਜਨਾਨੀ ਕਿਹਦੀ ਹੈ? ਕਿਹਦੀ ਹੈ ਜਨਾਨੀ? ਇਹ ਤੇਰੀ ਓ ਹੈ।
ਕਿਉਂ ਤੂੰ ਮੈਂ ਤਾਂ ਤੁਹਾਨੂੰ ਇਕੱਠਿਆਂ ਨੂੰ ਪਾਈਆਂ ਨੇ, ਮੇਰਾ ਕਾਚ ਰਹੇਗਾ ਜਰਾ।
ਮੈਨੂੰ ਦਿਖਾ ਦੇ ਤੁਸੀਂ ਸਭ ਵੀ ਹੋ।
ਹਾਂ,
ਫੇਰ ਕੀ ਹੋ ਗਿਆ ਜੇ ਬਾਈ ਨੂੰ ਕੜਾ ਪਾਤਾ?
ਕੜਾ ਪਤਾ ਨਾਲੇ ਹੋਰ ਹੱਦੋਂ ਤੇਰੇ ਤਾਂ
ਵੱਡਾ ਹੈ ਘਰ ਚੋਂ। ਹੱਦ ਹੋਈ ਪਈ ਹੈ ਜਮੀ।
ਇਹ ਗੱਲ ਗਲਤ ਆ ਭਾਈ ਤੇਰੀ।
ਕਾਂਟੇ ਬੋਲਦੇ ਨੇ, ਬੁੱਥ ਤੇ ਮਰੂ ਮੈਂ ਛੱਡਲ ਦੇ।
ਕਿਉਂ ਚੰਬੜੀ ਜਾਂਦਾ ਓਏ?
ਇੱਧਰ ਇੱਧਰ ਕਰ
ਓਏ
ਹਾਂ ਕਿਉਂ ਲੜਦਾ, ਕਿਉਂ ਮਾਰਦਾ ਯਾਰ?
ਮੇਰੀ ਤੇਰੀ ਰੱਖ ਦੇ ਜੀ।
ਹੱਦ ਹੋ ਗਈ ਯਾਰ, ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ,
ਹੱਦ ਹੋ ਗਈ ਨਾਲੇ ਹੋਰ।
ਇਹ ਗੱਲ ਗਲਤ ਆ ਤੇਰੀ ਵੀਰੇ।
ਮਰਜੀ ਦੇਖ ਲੈ, ਜਲੂਸ
ਹਾਂ
ਹਾਂ,
ਹੀ ਕੱਢ ਦੇਗਾ।
ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ।
ਮਰ ਜੇ ਜੀ।
ਹੁਣ ਮੈਨੂੰ ਇਹ ਦੱਸ, ਮੈਂ ਧੀ ਦੇ ਬਾਪ ਨੂੰ ਕਿਵੇਂ ਕਹਿੰਦਾ ਵੀ ਇਹਨੂੰ ਕੜਾ ਪਾ ਕੇ ਜਾਓ?
ਕਿਉਂ ਕਿਉਂ ਮੈਂ ਬਾਬਲਾ
ਕਹਿ ਕੇ ਭਾਈ ਯਾਰ।
ਉਹ ਥਾਂ ਸਿਰ ਨਹੀਂ ਲੱਗਦਾ ਬਾਈ ਨੂੰ।
ਤੜਕੇ ਜਦੋਂ ਮੈਂ ਨਹਾਉਂਦਾ ਸੀ, ਮੈਂ ਨਹਾਉਂਦੀ ਨਾ, ਜਦੋਂ ਤਾਂ ਮੈਨੂੰ ਕਿਹਾ, ਕਹਿੰਦਾ ਮੈਂ ਕੜਾ ਪਵਾਉਂ, ਸਾਰੇ ਕਰਜ਼ ਤੇਥੋਂ ਕਰਾਉਂ, ਪੁੱਛਿਆ ਮੈਨੂੰ? ਮੈਨੂੰ ਤਾਂ ਰਸਗੁੱਲਾ ਨਹੀਂ ਦਿੱਤਾ ਤੁਸੀਂ।
ਉਹ ਰਸਗੁੱਲਾ ਹੁਣ ਪਿਆ ਤਾਂ ਹੈਗਾ, ਤੂੰ ਚੱਕ ਲੈਣਾ, ਤੇਰੇ ਮੂੰਹ 'ਚ ਪਾ ਦੇ ਹੁਣ।
ਹਾਂ, ਮੈਂ ਚੱਕ ਵੀ ਚ ਮਾਰੂ ਰਸਗੁੱਲਾ ਜੇ।
ਇਹ ਮਰ ਗਿਆ ਬੈਠਾ ਬੈਠਾ ਗੱਪ ਭੈਣ ਵੀ ਆ, ਮੈਂ ਘਰ ਦਾ ਮੈਂ।
ਹਾਂ ਹਾਂ, ਪਰ ਤੂੰ ਕੱਡਾ ਕੰਬਲ ਚੱਟ ਮੈਂ ਬਕਾਉਂਦਾ ਸੀ।
ਸਿਆਣਾ ਬਣਿਆ ਕਰਦੇ।